ਉਹਨਾਂ ਨੇ ਪਹਿਲਾਂ ਅੱਥਰੂ ਗੈਸ ਦੇ ਗੋਲੇ ਮਾਰੇ, ਧੂੰਏਂ 'ਚ ਫਾਇਰ ਕੀਤੇ ਜੀ, ਗੋਲੀ ਮੇਰੀ ਬਾਂਹ 'ਚੋਂ ਆਰ ਪਾਰ ਹੋ ਗਈ ਜੀ। ਸਾਡੇ ਪੰਜਾਬ ਦੀ ਲੜਾਈ ਹੈ ਵੀ ਸਾਨੂੰ ਜਿਹੜੇ ਘਰੇ ਬੈਠੇ ਆ ਉਹਨਾਂ ਨੂੰ ਵੀ ਜਾਣਾ ਚਾਹੀਦਾ ਮਾਤਾ, ਵੀ ਕੋਈ ਚੱਕਰ ਨਹੀਂ ਹੈ ਵੀ ਅਸੀਂ ਮਰਨ ਨੂੰ ਤਿਆਰ ਹੈ। ਕਹਿੰਦੇ ਘਰਾਂ ਬੈਠੇ ਨਹੀਂ ਜਾਂਦਾ ਜੀ, ਆਪਣੇ ਆਪ ਆਵਾਜ਼ ਆਉਂਦੀ ਹੈ ਅੰਦਰ ਤੋਂ ਵੀ ਚਲੋ ਚਲੋ ਮੋਰਚੇ 'ਤੇ ਚੱਲੀਏ। ਸ਼ਹੀਦੀ ਪਾਉਣ ਨੂੰ ਤਿਆਰ ਹੈ ਜੇ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਜੀ।
ਇਸ ਸਮੇਂ shambhu border ਖੜੇ ਹੋਏ ਆ ਔਰ 13 ਤਰੀਕ ਨੂੰ jaskaran singh ਦੇ ਗੋਲੀ ਵੱਜਦੀ ਹੈ ਤੇ ਗੋਲੀ ਹੱਥੋਂ ਆਰ-ਪਾਰ ਹੋ ਜਾਂਦੀ ਹੈ। ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ ਕਿ ਹੱਥੋਂ ਗੋਲੀ ਜਿਹੜੀ ਆ ਆਰ-ਪਾਰ ਹੋਈ ਹੈ ਤੇ ਦੇਖ ਸਕਦੇ ਹੋ ਕਿ ਉਸੇ ਦਿਨ ਦਾ ਇਹ ਪਲਸਤਰ ਜਿਹੜਾ ਲਾਇਆ ਹੋਇਆ ਹੈ। ਬਾਈ, ਨਾਂ ਕੀ ਹੈ, ਕਿਹੜਾ ਪਿੰਡ ਹੈ, ਕਿਹੜੀ ਗੋਲੀ ਹੱਥ ਦੇ ਵਿੱਚ ਲੱਗੀ ਸੀ ਤੇ ਕਿਹਾ ਜਾ ਰਿਹਾ ਤੁਸੀਂ ਵੀ ਕੱਲੇ ਕੱਲੇ ਹੋ ਕਰਦੇ, ਕੱਲਾ ਕੱਲਾ ਮੁੰਡੇ ਹੋ?
ਮੇਰਾ ਨਾਮ jaskaran singh ਜੀ, ਪਿੰਡ ਮਰਦਾਂਪੁਰ, ਡਿਸਟ੍ਰਿਕਟ ਪਟਿਆਲਾ, ਤਹਿਸੀਲ ਰਾਜਪੁਰਾ, ਬਲੋਕ ਘਨੌਰੀ, ਬਲੋਕ ਘਨੌਰ। ਅਸੀਂ 13 ਤਰੀਕ ਨੂੰ ਜੀ ਸਾਡੇ ਪਿੰਡ ਦਾ ਲੰਗਰ ਹੈ ਜੀ, ਲੰਗਰ ਲੈ ਕੇ ਆਏ ਹੋਏ ਸੀ। ਅਸੀਂ ਪਾਣੀ ਦੀ ਸੇਵਾ ਕਰ ਰਹੇ ਸੀ। ਉਹਨਾਂ ਨੇ ਜਿਨ੍ਹਾਂ ਨੌਜਵਾਨਾਂ ਦੇ ਆਪਣੇ ਗਲ ਖੁਸ਼ਕ ਹੋ ਜਾਂਦੇ ਸੀ, ਸਾਹ ਬੰਦ ਹੋ ਜਾਂਦੇ ਸੀ ਆਪਣੇ ਬਜ਼ੁਰਗਾਂ ਦੇ, ਉਹਨਾਂ ਨੂੰ ਅਸੀਂ ਪਾਣੀ ਪਿਲਾ ਰਹੇ ਸੀ। ਉਹਨਾਂ ਨੇ ਪਹਿਲਾਂ ਅੱਥਰੂ ਗੈਸ ਦੇ ਗੋਲੇ ਮਾਰੇ, ਧੂੰਏਂ 'ਚ ਫਾਇਰ ਕੀਤੇ ਜੀ, ਗੋਲੀ ਮੇਰੀ ਬਾਂਹ 'ਚੋਂ ਆਰ ਪਾਰ ਹੋ ਗਈ ਜੀ।
ਕਿਹੜੀ ਗੋਲੀ ਸੀਗੀ? ਬਾਅਦ ਚ ਡਾਕਟਰ ਨੇ ਕੱਢੀ ਜਾਂ ਫਿਰ ਦੱਸਿਆ ਕਿਹੜੀ ਗੋਲੀ ਪੱਕੀ?
ਗੋਲੀ ਮੇਰੀ ਬਾਂਹ 'ਚੋਂ ਆਰ ਪਾਰ ਹੋ ਗਈ ਜੀ, ਗੋਲੀ ਅੱਗੇ ਗਿਰ ਗਈ ਜੀ। ਮੇਰੇ ਝੱਗੀ ਪਾਈ ਹੋਈ ਸੀ, ਕੋਟ ਪਾਇਆ ਹੋਇਆ, ਉਹ 'ਚ ਨਿਸ਼ਾਨ ਹੈ ਜੀ, ਝੱਗੀ 'ਚ ਕੋਟ 'ਚ ਨਿਸ਼ਾਨ ਹੈ ਜੀ। ਸਾਡੀ ਝੱਗੀ 'ਚ ਆਰ ਪਾਰ ਹੋ ਗਈ, 10 ਟਾਂਕੇ ਲੱਗੇ ਹੋਏ ਨੇ ਬਾਂਹ 'ਚ ਜੀ। ਉੱਥੇ ਰਾਜਪੁਰਾ ਮੈਨੂੰ ਹੋਸਪਿਟਲ 'ਚ ਰੱਖਿਆ ਹੋਇਆ ਸੀ, ਫਿਰ ਉਹਨਾਂ ਨੇ ਪਟਿਆਲੇ ਰੈਫਰ ਕਰ ਦਿੱਤਾ ਸੀ ਜੀ। ਉਹ ਕਹਿ ਰਹੇ ਨੇ ਵੀ ਹਜੇ ਮੇਰੀ ਉਂਗਲਾਂ ਨਹੀਂ ਚੱਲਦੀਆਂ ਜੀ। ਉਹ ਕਹਿ ਰਹੇ ਵੀ ਜੇ ਉਂਗਲਾਂ ਨਾ ਚੱਲੀ ਫਿਰ ਬਾਂਹ ਦਾ ਆਪਰੇਸ਼ਨ ਹੋਊਗਾ ਜੀ।
ਤੇ ਗੋਲੀ ਲੱਗੀ ਕਿਸ ਤਰ੍ਹਾਂ ਖੜੇ ਸੀਗੇ? ਗੋਲੀ ਹੋਰ ਵੀ ਕਿਤੇ ਲੱਗ ਸਕਦੀ ਸੀਗੀ, ਪਰ ਲੱਗਦਾ ਨਹੀਂ ਕਿ ਜਾਨ ਨੂੰ ਵੀ ਖਤਰਾ ਸੀਗਾ?
ਉਹ ਬਈ ਮਹਾਰਾਜ ਨੇ ਜਾਨ ਬਚਾ ਦਿੱਤੀ ਜੀ। ਅਸੀਂ ਬਾਂਹ ਐਵੇਂ ਕਰਕੇ ਖੜ੍ਹੇ ਸੀ, ਸਿੱਧੀ ਬਾਂਹ 'ਚ ਆ ਕੇ ਵੱਜੀ ਜੀ, ਹੋਰ ਕਿਤੇ ਵੀ ਲੱਗ ਸਕਦੀ ਸੀ ਬਾਂਹ 'ਚ ਹੀ ਗੋਲੀ। ਹਾਂ ਜੀ।
ਉਮਰ ਕਿੰਨੀ ਹੈ ਤੇ ਘਰ ਦੇ ਵਿੱਚ ਕੌਣ ਕੌਣ ਹੈਗਾ?
ਉਮਰ ਜੀ ਮੇਰੀ 18 ਸਾਲ ਉਮਰ ਹੈ ਜੀ, 18 ਸਾਲ ਹੈ ਜੀ। 10ਵੀਂ ਕਲਾਸ ਵਿੱਚ ਮੈਂ ਪੜ੍ਹਦਾ ਜੀ।
10ਵੀਂ ਕਲਾਸ ਦੇ ਵਿੱਚ, 10ਵੀਂ ਕਲਾਸ ਦੇ 18 ਸਾਲ ਉਮਰ ਹੈ ਤੇ ਘਰ ਦੇ ਹੋਰ ਭੈਣ ਹੈਗੀ ਹੈ ਕੋਈ?
ਇੱਕ ਮੇਰੀ ਛੋਟੀ ਭੈਣ ਹੈ ਜੀ, ਫਾਦਰ ਮੇਰੇ ਐਕਸਪਾਇਰ ਹੋ ਗਏ ਤੇ ਜੀ, ਡੈਥ ਹੋ ਗਈ ਤੀ। ਅਤੇ ਇੱਕ ਮੇਰਾ ਦਾਦਾ ਜੀ ਹੈ ਜੀ, 1 ਏਕੜ ਮੇਰੇ ਪਾਸ ਜ਼ਮੀਨ ਹੈ ਜੀ।
ਇੱਕ ਏਕੜ ਜ਼ਮੀਨ ਹੈ ਬਸ, ਤੇ ਫਾਦਰ ਸਾਹਿਬ ਵੀ ਨਹੀਂ ਹੈਗੇ, ਇਕੱਲੇ ਇਕੱਲੇ ਪੁੱਤੋਂ, ਛੋਟੀ ਭੈਣ ਹੈ। ਜਦੋਂ ਘਰ ਪਤਾ ਲੱਗਿਆ ਕਿ ਗੋਲੀ ਲੱਗੀ ਹੈ ਮਾਤਾ ਨੂੰ, ਫਿਰ ਉਸ ਟਾਈਮ ਕੀ ਮਾਹੌਲ ਸੀਗਾ ਉਸ ਟਾਈਮ ਜਦੋਂ ਤੁਹਾਨੂੰ ਹੋਸ਼ ਆ?
ਇੱਕ ਵਾਰੀ ਤਾਂ ਮਾਤਾ ਜੀ ਡਰ ਗਏ ਸੀ ਵੀ ਖਬਰ ਵੀ ਕਿੱਥੇ ਲੱਗੀ ਹੈ ਜੀ, ਇਕੱਲਾ ਇਕੱਲਾ ਮੇਰਾ ਪੁੱਤ ਹੈ ਜੀ, ਘਰ ਘਰ ਦਾ ਖਰਚਾ ਚਲਾਉਣ ਵਾਲਾ ਆਹੀ ਹੈ ਜੀ। ਇੱਕ ਵਾਰੀ ਡਰ ਗਏ ਤੇ ਜੀ, ਮਾਤਾ ਨੂੰ ਹੌਲ ਪੈ ਗਏ ਸੀ ਵੀ ਕਿੱਥੇ ਲੱਗੀ ਹੈ ਗੋਲੀ। ਫਿਰ ਜੀ ਮੈਂ ਮਾਤਾ ਨਾਲ ਗੱਲ ਕੀਤੀ ਉੱਥੇ ਹੋਸਪਿਟਲ 'ਚ, ਮੈਂ ਕਿਹਾ ਠੀਕ ਹੈ ਵੀ ਕੋਈ ਗੱਲ ਨਹੀਂ, ਵੀ ਟੈਨਸ਼ਨ ਨਾ ਲਓ। ਉਹ ਫੇਰ ਜੀ ਮਾਤਾ ਨੂੰ ਚੈਨ ਆਇਆ ਜੀ।
ਇੱਕ ਕਨਾਲ ਜ਼ਮੀਨ ਹੈ, ਫਾਦਰ ਵੀ ਨਹੀਂ ਹੈਗੇ, ਇਕੱਲੇ ਇਕੱਲੇ
ਹਾਂਜੀ। ਮਰਦਾਂ। ਹਾਂਜੀ।
ਪੁੱਤੋਂ।
ਹਾਂਜੀ।
ਹੁਣ ਮਾਤਾ ਨੇ ਕਿਹਾ ਨਹੀਂ ਕਿ ਗੋਲੀ ਵੱਜੀ ਹੈ, ਹੁਣ ਵਾਪਸ ਮੁੜ ਕੇ ਨਹੀਂ ਜਾਣਾ ਮੋਰਚੇ ਤੇ?
ਨਾ ਜੀ, ਐਵੇਂ ਕਹਿੰਦੇ ਤਾਂ ਹੈ ਜੀ ਵੀ ਨਾ ਜਾਓ ਵੀ ਮੋਰਚੇ, ਵੀ ਡੋਲ ਡੋਲ ਪੈਂਦਾ ਹੈ ਬਾਂਹ 'ਤੇ। ਮੈਂ ਮਾਤਾ ਨੂੰ ਕਹਿੰਦਾ ਵੀ ਸਾਡੇ ਪੰਜਾਬ ਦੀ ਲੜਾਈ ਹੈ, ਵੀ ਸਾਨੂੰ ਜਿਹੜੇ ਘਰੇ ਬੈਠੇ ਆ ਉਹਨਾਂ ਨੂੰ ਵੀ ਜਾਣਾ ਚਾਹੀਦਾ ਮਾਤਾ, ਵੀ ਕੋਈ ਚੱਕਰ ਨਹੀਂ ਹੈ, ਵੀ ਅਸੀਂ ਮਰਨ ਨੂੰ ਤਿਆਰ ਹੈ, ਕੋਈ ਚੱਕਰ ਨਹੀਂ ਹੈ ਜੀ, ਵੀ ਸਾਡੇ ਪੰਜਾਬ ਦੀ ਲੜਾਈ ਹੈ, ਮੇਰੇ ਇਕੱਲੇ ਦੀ ਲੜਾਈ ਨਹੀਂ ਹੈ ਜੀ।
ਗੋਲੀ ਲੱਗਣ ਤੋਂ ਬਾਅਦ ਵੀ ਮੁੜ ਤੋਂ ਅੱਜ ਹੀ ਪਹੁੰਚੇ ਹੋ ਜਾਂ ਉਸ ਤੋਂ ਪਹਿਲਾਂ ਵੀ ਆਏ ਹੋ?
ਜਿੱਦਣ ਜੀ ਮੇਰੇ ਗੋਲੀ ਲੱਗੀ ਹੈ ਜੀ ਰਾਜਪੁਰਾ ਹੋਸਪਿਟਲ 'ਚ, ਉਹਨਾਂ ਨੇ ਟਾਂਕੇ ਲਾ ਦਿੱਤੇ ਜੀ ਬਾਂਹ 'ਤੇ ਜੀ, ਉਹਨਾਂ ਘਰੇ ਭੇਜਤਾ। ਫਿਰ ਮੈਂ ਇੱਥੇ ਆ ਗਿਆ ਜੀ ਮੋਰਚੇ 'ਤੇ। ਫਿਰ ਘਰਦੇ ਕਹਿੰਦੇ ਜੀ ਵੀ ਚਲੋ ਵੀ ਦੁਬਾਰੇ ਵੀ ਚਲੋ ਵੀ ਤੇਰੇ ਦਰਦ ਹੋ ਗਏ, ਬਾਂਹ ਮੇਰੀ ਸੁੱਜੀ ਹੋਈ ਸੀ ਜੀ। ਫਿਰ ਅਗਲੇ ਦਿਨ ਜੀ ਉਹਨਾਂ ਨੇ ਮੈਨੂੰ ਰੈਫਰ ਕੀਤਾ ਜੀ। ਫਿਰ ਹਫ਼ਤਾ ਫਿਰ ਮੈਂ ਉੱਥੇ ਰਿਹਾ ਜੀ ਹਸਪਤਾਲ 'ਚ ਰਾਜਪੁਰਾ। ਫਿਰ ਉਹਨਾਂ ਪਟਿਆਲੇ ਭੇਜਤਾ ਜੀ। ਪਟਿਆਲੇ ਦੇ ਮੈਨੂੰ ਇੱਕ ਦੋ ਦਿਨ ਘਰੇ ਰਿਹਾ ਜੀ ਮੈਂ, ਫਿਰ ਮੈਂ ਇੱਥੇ ਆ ਗਿਆ ਜੀ। ਸਾਨੂੰ ਤੋਂ ਘਰਾਂ ਬੈਠਿਆ ਨਹੀਂ ਜਾਂਦਾ ਜੀ, ਆਪਣੇ ਆਪ ਆਵਾਜ਼ ਆਉਂਦੀ ਹੈ ਅੰਦਰ ਤੋਂ ਵੀ ਚਲੋ ਚਲੋ ਮੋਰਚੇ 'ਤੇ ਚੱਲੀਏ।
ਕੀ ਅੰਦਰੋਂ ਕੀ ਆਵਾਜ਼ ਆਉਂਦੀ ਹੈ, ਕੀ ਕਹਿੰਦੀ ਹੈ ਉਹ?
ਵੀ ਮੋਰਚੇ 'ਤੇ ਚੱਲੀਏ ਜੀ, ਵੀ ਆਪਣੇ ਬਜ਼ੁਰਗ ਬੈਠੇ ਨੇ ਉੱਥੇ ਜੀ, ਵੀ ਆਪਣੇ ਨੌਜਵਾਨ ਕਿਉਂ ਪਿੱਛੇ ਰਹਿ ਗਏ ਜੀ। ਆਪਾਂ ਅਪੀਲ ਕਰਦੇ ਹਾਂ ਜਿਹੜੇ ਘਰੇ ਬੈਠੇ ਆ ਜੀ ਨੌਜਵਾਨ, ਵੀ ਸਾਰੇ ਮੋਰਚੇ 'ਤੇ ਆਇਓ ਆਓ ਜੀ।
ਤੁਸੀਂ ਤੁਹਾਡੀ ਮਾਤਾ ਜੀ ਨੇ ਕਿਹਾ ਨਹੀਂ ਕਿ ਸਾਡੀ ਫਾਦਰ ਵੀ ਨਹੀਂ ਹੈਗੇ ਤੇਰੇ ਔਰ ਛੋਟੀ ਭੈਣ ਵੀ ਹੈਗੀ ਹੈ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਹੈ ਘਰ ਦੀ?
ਨਾ ਕਹਿੰਦੇ ਤਾਂ ਹੈ ਜੀ ਮਾਤਾ ਜੀ, ਪਰ ਅਸੀਂ ਕਹਿੰਦੇ ਵੀ ਨਾ ਵੀ ਅਸੀਂ ਜਾਣਾ ਹੈ ਮੋਰਚੇ 'ਤੇ।
ਜ਼ਮੀਰ ਕੀ ਬੋਲਦਾ ਅੰਦਰੋਂ?
ਜ਼ਮੀਰ ਕਹਿੰਦਾ ਜੀ ਵੀ ਮੋਰਚੇ 'ਤੇ ਚਲੋ ਜੀ, ਵੀ ਸਾਡਾ ਹੱਕ ਸਾਨੂੰ ਮਿਲ ਜੇ ਜੀ। ਮੇਰਾ ਦਾਦਾ ਜੀ ਪਿੱਛੇ ਹੀ ਪਿਛਲੇ ਮੋਰਚੇ 'ਤੇ ਇੱਕ ਸਾਲ ਉੱਥੇ ਰਿਹਾ ਜੀ, ਦਿੱਲੀ ਮੋਰਚੇ 'ਤੇ। ਸਾਡਾ ਟਰੈਕਟਰ ਟਰੈਲੀ ਉੱਥੇ ਰਿਹਾ ਜੀ। ਘਰ ਜੀ ਡੰਗਰਾਂ ਨੂੰ ਕੋਈ ਪੱਠੇ ਪਾਣੇ ਵਾਲਾ ਵੀ ਨਹੀਂ ਸੀ ਜੀ। ਦੋ ਇਸ ਜਿਹੜਾ ਸਾਡਾ ਇੱਕ ਏਕੜ ਹੈ ਜੀ, ਉਹ ਵੀ ਕਣਕ ਦੀ ਬਿਜਾਈ ਰਹਿ ਗਏ ਸੀ ਜੀ, ਜੀਰੀ ਲਾਉਣੇ ਤੋਂ। ਹਾਂਜੀ।
ਇੱਕ ਕਨਾਲ ਜ਼ਮੀਨ ਹੈ ਤੇ ਹੁਣ ਜ਼ਮੀਰ ਇਹ ਕਹਿੰਦਾ ਕਿ ਹੁਣ ਮੰਨ ਲਓ ਕਿ ਹੋਰ ਮੁੜ ਤੋਂ ਦਿੱਲੀ ਕੂਚ ਦੀ ਕਾਲ ਦਿੱਤੀ ਜਾਂਦੀ ਹੈ, ਮਾਹੌਲ ਖਰਾਬ ਹੁੰਦਾ, ਤਿਆਰ ਹੋ?
ਹਾਂ ਜੀ।
ਹਾਂਜੀ, ਸ਼ਹੀਦੀ ਪਾ ਦਾਂਗੇ, ਕੋਈ ਚੱਕਰ ਨਹੀਂ ਹੈ ਜੀ। ਆਪਣੇ ਵੱਡੇ ਵੱਡੇ ਸਾਹਿਬਜ਼ਾਦੇ ਜੀ ਕੰਧਾਂ 'ਤੇ ਚਿਣੇ ਆ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ। ਫਿਰ ਅਸੀਂ ਕਿਉਂ ਡਰਦੇ ਹਾਂ ਜੀ? ਅਸੀਂ ਫਿਰ ਕੀ ਹੋ ਗਿਆ ਜੀ? ਮੂਹਰੇ ਦੇ ਅਸੀਂ ਵੀ ਮੁਕਾਬਲਾ ਕਰਾਂਗੇ ਡਟ ਕੇ ਜੀ। ਫਿਰ ਕੀ ਹੋ ਗਿਆ ਜੀ, ਸ਼ਹੀਦੀ ਪਾ ਜਾਈਏ ਜੀ। ਸ਼ਹੀਦੀ ਪਾਉਣ ਨੂੰ ਤਿਆਰ ਹਾਂ ਜੀ, ਜੇ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਜੀ। ਲੈ ਵੀਡੀਓ।
ਜੇ ਜਜ਼ਬਾਤ ਨੇ 18 ਸਾਲ ਦੇ ਮੁੰਡੇ ਦੇ, 10ਵੀਂ ਕਲਾਸ ਦੇ ਵਿੱਚ ਹੈ, ਹੱਥ ਦੇ ਵਿੱਚ ਗੋਲੀ ਲੱਗੀ ਹੈ, ਇੱਕ ਕਨਾਲ ਜ਼ਮੀਨ ਹੈ, ਫਾਦਰ ਨਹੀਂ ਹੈਗੇ ਸਿਰ ਤੇ, ਫਿਰ ਵੀ ਇੱਧਰ ਪਹੁੰਚਿਆ। ਛੋਟੀ ਭੈਣ ਹੈਗੀ ਹੈ, ਇਕੱਲਾ ਇਕੱਲਾ ਪੁੱਤ ਹੈ। ਤੇ ਕੀ ਵੀਡੀਓ ਦਿਖਾ ਰਹੇ ਹੋ?
ਹਾਂਜੀ, ਵੀਡੀਓ ਦਿਖਾਉਂਦਾ ਜੀ, ਬਾਂਹ ਦੀ ਆਰ ਪਾਰ ਹੋ ਗਈ ਗੋਲੀ ਬਾਂਹ ਚੋਂ। ਆਹ ਦੇਖੋ ਜੀ, ਬਾਂਹ 'ਚ ਆਰ ਪਾਰ ਗੋਲੀ ਹੋ ਗਈ ਜੀ।
ਇਹ ਗੋਲੀ ਲੱਗੀ, ਗੋਲੀ ਆਰ ਪਾਰ ਹੋਈ?
ਹਾਂਜੀ, ਗੋਲੀ ਆਰ ਪਾਰ ਹੈ ਜੀ ਬਾਂਹ 'ਤੇ ਜੀ।
ਬੇਹੋਸ਼ ਹੋ ਗਏ ਸੀ ਮੌਕੇ ਤੇ?
ਮੈਂ ਬੇਹੋਸ਼ ਹੋ ਗਿਆ ਸੀ ਮੌਕੇ 'ਤੇ ਮੈਂ।
ਅੱਗੇ ਹੀ ਲੱਗੀ ਸੀ ਗੋਲੀ?
ਹਾਂਜੀ, ਮੈਂ ਉਰੇ ਨੂੰ ਪਾਣੀ ਪਿਲਾ ਰਿਹਾ ਸੀ। ਹਾਂਜੀ, ਅੱਗੇ ਹੀ ਲੱਗੀ ਸੀ ਜੀ।
ਪਾਣੀ ਦੀ ਮੁੰਡੇ ਦਾ ਪਿੰਡ ਨਾਲ ਹੈ, 4-5 ਕਿਲੋਮੀਟਰ ਹੈ shambhu border ਤੋਂ। ਪਾਣੀ ਦੀ ਸੇਵਾ ਲੈ ਕੇ ਪਹੁੰਚੇ ਸੀ ਇੱਧਰ 13 ਤਰੀਕ ਨੂੰ, ਜਦੋਂ ਮਾਹੌਲ ਖਰਾਬ ਸੀ, ਅਥਰੂ ਗੈਸ ਦੇ ਗੋਲੇ ਵੀ ਚੱਲ ਰਹੇ ਸੀ, ਤੇ ਉਸੇ ਦੌਰਾਨ ਮੁੰਡੇ ਨੂੰ ਗੋਲੀ ਲੱਗਦੀ ਹੈ, ਗੋਲੀ ਆਰ ਪਾਰ ਹੋ ਜਾਂਦੀ ਹੈ ਤੇ ਮੌਕੇ ਤੇ ਬੇਹੋਸ਼ ਹੋ ਜਾਂਦਾ ਹੈ। ਤੇ ਕਿਹਾ ਜਾ ਰਿਹਾ ਕਿ ਇੱਕ ਕਨਾਲ ਜ਼ਮੀਨ ਹੈ ਮੁੰਡੇ ਕੋਲ, 18 ਸਾਲ ਉਮਰ ਹੈ, 10ਵੀਂ ਕਲਾਸ ਦੇ ਵਿੱਚ ਪੜ੍ਹਦਾ, ਸਿਰ ਤੇ ਡੈਡੀ ਨਹੀਂ ਹੈਗਾ, ਕੱਲਾ ਕੱਲਾ ਪੁੱਤ, ਛੋਟੀ ਭੈਣ ਹੈ। ਤੇ ਦੇਖ ਸਕਦੇ ਹੋ ਕਿ ਹੁਣ ਵੀ ਕਹਿ ਰਿਹਾ ਕਿ ਹੁਣ ਵੀ ਸ਼ਹੀਦੀ ਪਾਉਣ ਨੂੰ ਤਿਆਰ ਹੈਗਾ। ਤੇ ਇਹ ਜਜ਼ਬਾਤ ਨੇ ਜਸਕਰਨ ਦੇ, 18 ਸਾਲ ਉਮਰ ਇਹਦੀ ਹੈਗੀ ਆ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਕਿਹਾ ਜਾ ਰਿਹਾ ਕਿ ਜਦੋਂ ਸਾਡੇ ਗੁਰੂ ਸਾਹਿਬਾਨਾਂ ਨੇ ਸ਼ਹਾਦਤ ਦਿੱਤੀ ਤਾਂ ਅਸੀਂ ਵੀ ਸ਼ਹਾਦਤ ਦੇਣ ਨੂੰ ਤਿਆਰ ਹਾਂ। ਇਹ ਜਜ਼ਬਾਤ ਨੇ 18 ਸਾਲ ਦੇ ਨੌਜਵਾਨ ਦੇ। ਸਾਰੀ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।